ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ 55,201 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250 Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ। ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250 Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ।
ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250 Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ। ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250 Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ। ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250 Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ। ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250 Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ।
ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ। ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250, Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ। ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ। ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250, Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ। ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ। ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250, Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ। ਨਾਮ ਕੀ ਤੁਹਾਡਾ?
ਮੇਰਾ ਰਾਹੁਲ ਚੋਪੜਾ।
ਰਾਹੁਲ ਜੀ, ਕੀ ਹੋਇਆ ਕੀ ਅੱਜ?
ਭਾਜੀ, ਮੈਂ ਸੁੱਤਾ ਹੋਇਆ ਸੀ ਅੰਦਰ, ਸਵੇਰੇ ਮੈਂ ਮਾੜਾ ਜਿਹਾ ਦਹੀਂ ਲੈਣ ਗਿਆ ਵਾਂ, ਦਹੀਂ ਦੁੱਧ ਚਾਹ ਬਣਾਉਣ ਲਈ।
ਜੀ। ਜੀ।
ਬਸ ਉੱਥੋਂ ਵਾਪਸ ਆਇਆ ਤਾਂ ਸਾਰਾ ਢਹਿਆ ਪਿਆ ਸੀਗਾ।
ਭਾਈ, ਕਿੱਥੇ ਐਡਰੈਸ ਕਿੱਥੇ ਦਾ ਹੈ?
ਭਾਈ, WT 250, Kot Mohalla Basti Sheikh.
Basti Sheikh. ਤੇ ਸਰ, ਇਹ ਕਿੰਨੇ ਕੁ ਵਜੇ ਦੀ ਗੱਲ ਹੈ ਨੀਅਰ ਅਬਾਊਟ?
ਇਹ ਭਾਜੀ, ਬਸ ਤੁਸੀਂ ਲਾ ਲਓ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ ਜੀ।
ਨੀਅਰ ਅਬਾਊਟ 6 ਵਜੇ ਦੀ ਗੱਲ, 7 ਵਜੇ ਦੀ?
ਨਹੀਂ, 7 ਵਜੇ ਦੀ ਗੱਲ ਹੈ ਜੀ।
ਠੀਕ ਹੈ ਜੀ। ਤੇ ਸਰ, ਹੁਣ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਕੋਈ?
ਭਾਈ, ਪ੍ਰਸ਼ਾਸਨ 112 ਤੇ ਫੋਨ ਕੀਤਾ ਮੈਂ, ਕਹਿੰਦੇ ਤਾਂ ਕੋਈ ਟੀਮ ਆਂਦੀ ਹੈ।
ਜੀ।
ਭਾਈ, ਹਜੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਇਆ ਮੈਨੂੰ।
ਅੱਛਾ, ਤੁਹਾਨੂੰ ਕੋਈ ਕੰਟੈਕਟ ਨੰਬਰ ਲੋਕਲ ਵੀ ਪ੍ਰੋਵਾਈਡ?
ਭਾਈ, ਕੁਛ ਨਹੀਂ ਆਇਆ। ਮੇਰਾ ਸਾਰਾ ਸਮਾਨ ਭਾਈ ਅੰਦਰ ਪਿਆ ਘਰ ਦਾ।
ਸਰ, ਕਿਸੇ ਲੋਕਲ ਐਮਐਲਏ ਨੂੰ ਜਾਂ ਕਿਸੇ ਨੂੰ ਫੋਨ ਕੀਤਾ ਤੁਸੀਂ?
ਨਹੀਂ ਭਾਜੀ, ਮੈਂ ਅਜੇ ਤੱਕ ਕਿਸੇ ਨੂੰ ਨਹੀਂ ਕੀਤਾ ਜੀ। ਮੇਰੇ ਕੋਲ ਨੰਬਰ ਹੀ ਹੈ ਨਹੀਂ ਭਾਜੀ ਕਿਸੇ ਦਾ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ।